ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਨਾਭਾ ਤੋਂ ਇੱਕ ਹੋਰ ਬਹੁਤ ਵੱਡੀ ਖਬਰ ਆ ਗਈ ਹੈ। ਡੀਐਸਪੀ ਨੂੰ ਕਿਸਾਨਾਂ ਬੰਨੀਓਂ ਯਾਨੀ ਮਾਰਿਆ ਕੁੱਟਿਆ ਗਿਆ। ਇਹ ਵੀ ਬਹੁਤ ਵੱਡੀ ਖਬਰ ਆ। ਅੱਗੋਂ ਯਾਨੀ ਕਿਸਾਨਾਂ ਦੇ ਉੱਤੇ ਡਾਂਗਾਂ ਵਰ੍ਹਾ ਦਿੱਤੀਆਂ ਨੇ ਪੁਲਿਸ ਮੁਲਾਜ਼ਮਾਂ ਨੇ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਮਿਲਣ ਪਹੁੰਚਦੇ ਨੇ, ਤਾਂ ਉਹਨਾਂ ਦੀ ਵੀ ਅੱਗੋਂ ਰੇਲ ਬਣਾ ਦਿੱਤੀ ਹੈ। ਕਿਹਨੇ ਬਣਾ ਦਿੱਤੀ ਹੈ, ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੁਆਰਾ ਬਹੁਤ ਸਾਰੇ ਇਹੋ ਜਿਹੇ ਸੰਦੇਸ਼ੇ ਪਹੁੰਚਾਏ ਜਾ ਰਹੇ ਸੀ ਬਿਕਰਮ ਸਿੰਘ ਮਜੀਠੀਆ ਦੇ ਕੋਲ ਜੇਲ੍ਹ ਦੇ ਅੰਦਰ। ਔਰ ਦੂਜੇ ਪਾਸੇ ਕਿਸਾਨ ਆਗੂ ਨੇ ਜਿੰਨੇ ਵੀ ਵੱਡੇ ਕਿਸਾਨ ਆਗੂਆਂ ਤੇ ਪੁਲਿਸ ਦਾ ਪ੍ਰਦਰਸ਼ਨ ਪਹਿਲੀ ਵਾਰ ਵੇਖਣ ਜਾ ਰਹੇ ਹੋ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਪਾਸੇ ਨੇ ਔਰ ਦੂਜੇ ਪਾਸੇ ਡੀਐਸਪੀ ਮਹਿਲਾ ਨੂੰ ਧੱਕੇ ਮਾਰੇ ਗਏ ਨੇ, ਉਹਦੇ ਨਾਲ ਕੁੱਟਮਾਰ ਕੀਤੀ ਗਈ ਹੈ। ਔਰ ਨਾਭਾ ਤੋਂ ਇਹ ਦੋਵੇਂ ਖਬਰਾਂ ਨੇ ਤਹਿਲਕਾ ਮਚਾ ਦਿੱਤਾ ਪੂਰੇ ਪੰਜਾਬ ਦੇ ਅੰਦਰ। ਦੋਵੇਂ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਿਹੜੀ ਖਬਰ, ਨਿਊ ਨਾਭਾ ਜੇਲ੍ਹ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਪਹੁੰਚਦੇ ਨੇ ਤਾਂ ਉਹਨਾਂ ਦੇ ਨਾਲ ਜੇਲਰ ਦੀ ਝੜਪ ਹੁੰਦੀ ਹੈ ਔਰ ਦੂਜੇ ਪਾਸੇ ਕਿਸਾਨ ਆਗੂਆਂ ਦੇ ਉੱਤੇ ਬਹੁਤ ਵੱਡਾ ਲਾਠੀ ਚਾਰਜ, ਜਿਹੜਾ ਕਿ ਮਹਿਲਾ ਡੀਐਸਪੀ ਨੂੰ ਉਹਨਾਂ ਨੇ ਕੁੱਟਮਾਰ ਕਰ ਦਿੱਤੀ ਗਈ ਹੈ। ਔਰ ਦੋਵੇਂ ਖਬਰਾਂ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਹੈ। ਸੁਣੋ ਜਰਾ ਧਿਆਨ ਦੇ ਨਾਲ ਕਿ ਮਹਿਲਾ ਜਿਹੜੀ ਡੀਐਸਪੀ ਹੈ, ਕਿਸਾਨ ਆਗੂਆਂ ਨੇ ਜਾਂ ਆਮ ਹੋਰ ਕਿਸਾਨਾਂ ਨੇ ਉਹਨੂੰ ਧੱਕੇ ਕਿਉਂ ਮਾਰੇ ਨੇ ਔਰ ਉਹਨਾਂ ਨੇ ਅੱਗੋਂ ਮੋੜਵਾਂ ਜਵਾਬ ਕੀ ਦਿੱਤਾ ਇਹਨਾਂ ਕਿਸਾਨਾਂ ਨੂੰ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਔਰ ਵਿਰਸਾ ਸਿੰਘ ਵਲਟੋਹਾ ਦੀ ਰੇਲ ਕਿਵੇਂ ਬਣਦੀ ਹੈ, ਉਹਨਾਂ ਨੂੰ ਮਿਲਣ ਗਏ ਸੀ ਜੇਲ੍ਹ ਦੇ ਅੰਦਰ, ਉਹ ਖਬਰ ਬਾਅਦ ਦੇ ਵਿੱਚ ਸਾਂਝੀ ਕਰਾਂਗੇ। ਸੁਣੋ।
ਨਾਭਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਕਿ ਕਿਸਾਨ ਤੇ ਪੁਲਿਸ ਆਹਮੋ ਸਾਹਮਣੇ ਹੋਏ ਨੇ। ਡੀਐਸਪੀ ਮਨਦੀਪ ਕੌਰ ਦੇ ਵੱਲੋਂ ਕਿਸਾਨਾਂ ਤੇ ਗੰਭੀਰ ਇਲਜ਼ਾਮ ਲਗਾਇਆ ਗਿਆ ਹੈ। ਡੀਐਸਪੀ ਦਾ ਇਲਜ਼ਾਮ ਹੈ ਕਿ ਕਿਸਾਨਾਂ ਦੇ ਵੱਲੋਂ ਬਦਸਲੂਕੀ ਕੀਤੀ ਗਈ, ਤਾਂ ਉੱਥੇ ਕਿਸਾਨਾਂ ਨੇ ਵੀ ਡੀਐਸਪੀ ਤੇ ਗੰਭੀਰ ਇਲਜ਼ਾਮ ਲਗਾਏ ਨੇ। ਕਿਸਾਨਾਂ ਦਾ ਕਹਿਣਾ ਕਿ ਡੀਐਸਪੀ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ। ਟਰਾਲੀਆਂ ਚੋਰੀ ਦੇ ਮਾਮਲੇ ਦੇ ਵਿੱਚ ਦਰਅਸਲ ਕਿਸਾਨ ਇਹ ਪ੍ਰਦਰਸ਼ਨ ਕਰ ਰਹੇ ਸਨ। ਡੀਐਸਪੀ ਦਫ਼ਤਰ ਦੇ ਬਾਹਰ ਜਦੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ ਤੇ ਇਸੇ ਦੌਰਾਨ ਹੀ ਕਿਸਾਨ ਤੇ ਪੁਲਿਸ ਆਹਮੋ ਸਾਹਮਣੇ ਹੋ ਜਾਂਦੀ ਹੈ। ਇਸ ਦੇ ਵਿਚਾਲੇ ਹੀ ਡੀਐਸਪੀ ਮਨਦੀਪ ਕੌਰ ਦੇ ਵੱਲੋਂ ਕਿਸਾਨਾਂ ਤੇ ਗੰਭੀਰ ਇਲਜ਼ਾਮ ਲਗਾ ਦਿੱਤਾ ਗਿਆ। ਡੀਐਸਪੀ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਵੱਲੋਂ ਬਦਸਲੂਕੀ ਕੀਤੀ ਜਾਂਦੀ। ਕਿਸਾਨਾਂ ਦਾ ਕਹਿਣਾ ਹੈ ਕਿ ਡੀਐਸਪੀ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ। ਪੂਰੀਆਂ ਮੌਕੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਆਪਸ ਦੇ ਵਿੱਚ ਧੱਕਾ ਮੁੱਕੀ ਹੁੰਦੀ ਹੋਈ ਸਾਫ਼ ਤੌਰ ਤੇ ਨਜ਼ਰ ਆਈ। ਇੱਕ ਪਾਸੇ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਅਧਿਕਾਰੀ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ, ਦੂਜੇ ਪਾਸੇ ਵੱਡੀ ਗਿਣਤੀ
ਤਾਂ ਸੁਣ ਲਿਆ ਪੰਜਾਬ ਵਾਲੋ, ਜਿਵੇਂ ਪੰਜਾਬ ਦੇ ਅੰਦਰ ਕਿਸਾਨਾਂ ਦੁਆਰਾ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਪੁਲਿਸ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ ਔਰ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਕਸੂਤੇ ਫਸ ਗਏ ਨੇ, ਕਿਉਂਕਿ ਇਹ ਬਿਕਰਮ ਸਿੰਘ ਮਜੀਠੀਆ ਨੂੰ ਬਾਰ-ਬਾਰ ਯਾਨੀ ਬਹੁਤ ਸਾਰੇ ਲੀਡਰ ਅਕਾਲੀ ਦਲ ਦੇ ਵਿੱਚੋਂ, ਉਹਨਾਂ ਦੇ ਵਰਕਰ, ਉਹਨਾਂ ਦੇ ਮੈਂਬਰ ਘਰ ਦੇ ਬਹੁਤ ਸਾਰੇ ਉਹਨਾਂ ਦੇ ਵਕੀਲ ਮਿਲਣ ਜਾਂਦੇ ਨੇ, ਪਰ ਪੰਜਾਬ ਦੀ ਸਰਕਾਰ ਦੁਆਰਾ ਇੱਕੋ ਹੀ ਗੱਲ ਕਹੀ ਗਈ ਹੈ ਕਿ ਅਸੀਂ ਐਸੇ ਕ੍ਰਿਮੀਨਲ ਨੂੰ, ਯਾਨੀ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਕਰ ਦਿੱਤਾ ਪੰਜਾਬ ਦੇ ਲੋਕਾਂ ਦਾ, ਕਿਉਂਕਿ ਪੰਜਾਬ ਦੀਆਂ ਮਾਵਾਂ, ਪੰਜਾਬ ਦੇ ਲੋਕ ਇੱਕ ਪਾਸੇ ਰੋ ਰਹੇ ਨੇ। ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਸਬਕ ਸਿਖਾਉਣਾ ਹੈ ਤੇ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਣ ਦੇਣਾ। ਪਰ ਇਸੇ ਨੂੰ ਮਿਲਣ ਵਿਰਸਾ ਸਿੰਘ ਵਲਟੋਹਾ ਪਹੁੰਚ ਜਾਂਦੇ ਨੇ, ਤਾਂ ਉੱਥੇ ਕੀ ਹੁੰਦਾ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੀ ਇੱਕ ਐਸੀ ਅਪਡੇਟ ਜਿਹਨੂੰ ਸੁਣ ਕੇ ਬਾਦਲਾਂ ਦੇ ਵੀ ਹੋਸ਼ ਉੱਡੇ ਨੇ, ਸੁਣੋ।
ਕੀ ਤਿਆਰੀ, ਕੀ ਅਕਾਲੀ ਦਲ ਦੀ ਤਿਆਰੀ ਤੇ ਸਰਕਾਰ ਇਸ ਤੇ ਕਿਉਂ ਨਹੀਂ ਹਲੇ ਤੱਕ ਕੋਈ ਕਾਰਵਾਈ
ਇੱਕ ਮੈਂ ਬੇਨਤੀ ਕਰਾਂ ਜੀ, ਕਿਸੇ ਮੰਤਰੀ ਨੂੰ ਸਹੁੰ ਖਵਾ ਕੇ ਪੁੱਛ ਲਿਆ ਜੀ ਕਿ ਤੇਰੇ ਵੱਸ ਕੁਛ ਹੈਗਾ, ਤੇਰੇ ਵੱਸ ਕੁਛ ਹੈਗਾ? ਇਹ ਮੇਰਾ ਖਿਆਲ ਹੈ ਕਿਸੇ ਕਲਰਕ ਦੀ ਬਦਲੀ ਨਹੀਂ ਕਰ ਸਕਦੇ, ਤੁਸੀਂ ਸੀਟ ਦੀਆਂ ਗੱਲਾਂ ਕਰਦੇ ਫਿਰਦੇ ਜੀ। ਹਾਂਜੀ, ਉਹ ਦਰਸ਼ਨ ਦਰਸ਼ਨ ਸਾਡੇ ਜਥੇਦਾਰ ਦੇ।
ਧੱਕੇ ਨਾ ਮਾਰੋ ਪਿੱਛੇ।
ਹੈਂ? ਡੀਪ ਸਾਹਿਬ ਨੂੰ? ਅੱਛਾ, ਡੀਪ ਸਾਹਿਬ ਲੈ ਕੇ ਜਾਣਗੇ? ਨਹੀਂ ਜੀ, ਹਾਂ, ਉਹ ਗੱਲ ਕਰਨਗੇ ਤੁਹਾਡੇ ਨਾਲ। ਅੱਛਾ, ਗੱਲ ਕਰਨਗੇ। ਸੈਕੰਡ ਇਹ ਹੈ ਕਿ ਉਹ ਨੋਟ ਮੇਰੇ ਖਿਆਲ ਕਿ ਦਸ ਬੰਦੇ ਦੇ
ਸਰ, ਸਾਡੇ ਉਹਦਾ ਨਾਮ ਹੈ ਰੂਲਸ ਦੇ ਅਕੋਰਡਿੰਗ ਸਰ, ਕੋਰਟ ਆਰਡਰ ਫੋਲੋ ਕਰਾਂਗੇ।
ਮੈਂ ਸਿ- ਸਿੱਖਾਂ ਦਾ ਦਿਖਾ ਦਿਓ। ਮੈਂ ਇੱਕ ਅਫਸਰ ਜੋਧਪੁਰ ਜੇਲ੍ਹ 'ਚ ਬੰਦ ਸੀਗਾ, ਪਰਮਿਸ਼ਨ ਲੈ ਕੇ ਜਾਣਾ।
ਯਾਨੀ ਆਵਾਜ਼ ਇਹਨਾਂ ਦੀ ਸਾਫ਼ ਸੁਣਾਈ ਨਹੀਂ ਦੇ ਰਹੀ, ਪਰ ਵਿਰਸਾ ਸਿੰਘ ਵਲਟੋਹਾ ਨੂੰ ਜੇਲਰ ਦੁਆਰਾ, ਯਾਨੀ ਜੇਲਰ ਦੁਆਰਾ ਉੱਥੇ ਰੇਲ ਬਣਾਈ ਗਈ ਹੈ ਕਿ ਪੰਜਾਬ ਦੀ ਸਰਕਾਰ ਦੇ ਹੁਕਮ ਨੇ ਐਸੇ ਕ੍ਰਿਮੀਨਲ ਨੂੰ ਹਰ ਰੋਜ਼ ਮਿਲਣ ਦਾ ਮੌਕਾ ਹਰ ਰੋਜ਼ ਅਕਾਲੀ ਦਲ ਦੇ ਵਰਕਰ ਜਾਂ ਅਕਾਲੀ ਦਲ ਭਾਲਦਾ ਰਹਿੰਦਾ। ਤੇ ਦੂਜੇ ਪਾਸੇ ਪੂਰੇ ਪੰਜਾਬ ਦੀ ਜਨਤਾ ਗਈ, ਪੰਜਾਬ ਦੀ ਸਰਕਾਰ ਹੈ, ਪ੍ਰਸ਼ਾਸਨ ਹੈ, ਜਿਹੜਾ ਕਹਿੰਦਾ ਜੀ ਬਿਕਰਮ ਸਿੰਘ ਮਜੀਠੀਆ ਕ੍ਰਿਮੀਨਲ ਹੈ, ਕ੍ਰਿਮੀਨਲ ਹੈ, ਉਹਨੂੰ ਜੇਲ੍ਹ ਦੇ ਵਿੱਚ ਰੱਖਣਾ ਸਹੀ ਹੈ, ਜੇਲ੍ਹ ਦੇ ਵਿੱਚੋਂ ਬਾਹਰ ਲਿਆਉਣਾ ਠੀਕ ਨਹੀਂ ਹੈ। ਪਰ ਉੱਥੇ ਹੀ ਵਿਰਸਾ ਸਿੰਘ ਵਲਟੋਹਾ ਕੀ ਲੈਣ ਜਾਂਦੇ ਨੇ? ਬਹੁਤ ਸਾਰੇ ਲੀਡਰ ਇਹਨਾਂ ਦੇ ਅਕਸਰ ਪਹਿਲਾਂ ਮਿਲਦੇ ਰਹਿੰਦੇ ਨੇ। ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਹਾਈ ਕੋਰਟ ਤੇ ਬਹੁਤ ਸਾਰੀਆਂ ਟਿੱਪਣੀਆਂ ਕਰ ਦਿੰਦੇ ਨੇ, ਕਹਿੰਦੇ ਜੀ ਸਾਡਾ ਬਿਕਰਮ ਸਿੰਘ ਮਜੀਠੀਆ ਔਰੰਜ ਕੈਟਾਗਰੀ ਦਾ ਬੰਦਾ ਹੈ। ਦੇਖੋ, ਪੰਜਾਬ ਦੇ ਅੰਦਰ ਜਿਹੜੇ ਬੰਦੇ ਨੇ ਦਹਿਸ਼ਤਗਰਦੀ ਮਚਾਈ ਹੋਵੇ, ਮਾਵਾਂ ਦੇ ਪੁੱਤ ਮਾਰੇ ਹੋਣ ਚਿੱਟੇ ਦੇ ਨਾਲ, ਉਸ ਬੰਦੇ ਨੂੰ ਕਹਿੰਦੇ ਜੀ ਇਹ ਔਰੰਜ ਕੈਟਾਗਰੀ ਦਾ ਬੰਦਾ, ਯਾਨੀ ਬਹੁਤ ਵਧੀਆ ਕੈਟਾਗਰੀ ਦੇ ਵਿੱਚ ਇਹਨੂੰ ਰੱਖਣਾ ਚਾਹੀਦਾ। ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਦੂਜੇ ਪਾਸੇ ਇੱਕ ਐਲਾਨ ਕਰ ਦਿੱਤਾ ਸੀ, ਕਹਿੰਦਾ ਜੀ ਬਿਕਰਮ ਸਿੰਘ ਮਜੀਠੀਆ, ਪਿੱਛੇ ਜੇ ਖਬਰ ਆਈ ਹੈ, ਕਹਿੰਦੇ ਇਹ ਸਿਰਹਾਣਾ ਮੰਗਦਾ, ਕਦੇ ਕਹਿੰਦੇ ਜੀ ਉਹ ਪਾਸਤਾ ਮੰਗਦਾ, ਤਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਨੂੰ ਖੁਦ ਕਹਿਣਾ ਪਿਆ, ਕਹਿੰਦਾ ਜਿਵੇਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਜੇਲ੍ਹ ਮੈਨੂਅਲ ਦੇ ਮੁਤਾਬਕ ਜਿਹੜੀਆਂ ਜਿਹੜੀਆਂ ਚੀਜ਼ਾਂ ਮਿਲਦੀਆਂ ਨੇ ਉਹ ਮਿਲਣੀਆਂ, ਯਾਨੀ ਬੈਂਗਣਾਂ ਦੀ ਤਰੀ ਦਾ ਜ਼ਿਕਰ ਕੀਤਾ ਸੀ। ਪੰਜਾਬ ਦੀ ਲੋਕ ਕਹਿੰਦੇ ਕੋਈ ਵੀ ਜੇਲ੍ਹ ਹੋਵੇ, ਮੁੱਖ ਮੰਤਰੀ ਨੂੰ ਕਹਿੰਦੇ ਜੀ ਇਹਨੂੰ ਡਿਬਰੂਗੜ੍ਹ ਦੇ ਵਿੱਚ ਸੁੱਟ ਦਿਓ। ਪੰਜਾਬ ਦੇ ਲੋਕਾਂ ਦਾ ਕਹਿਣਾ ਕਿ ਡਿਬਰੂਗੜ੍ਹ ਦੇ ਵਿੱਚ Bikram Majithia ਜਾਣਾ ਚਾਹੀਦਾ, ਕਿਉਂਕਿ ਉਸੇ ਦਿਨ ਬਹੁਤ ਸਾਰਾ ਰੌਲਾ ਪਾਇਆ ਪੰਜਾਬ ਦੇ ਲੋਕਾਂ ਨੇ, ਜਦੋਂ ਇਹਨਾਂ ਦੇ ਵਕੀਲ, ਇਹਨਾਂ ਦੇ ਘਰ ਵਾਲੇ ਬਾਰ-ਬਾਰ ਕਹਿੰਦੇ ਜੀ ਸਾਨੂੰ ਤਾਂ Bikram Majithia ਦੇ ਨਾਲ ਮਿਲਣਾ, ਬਾਕੀ ਦੇ ਕਿੰਨੇ ਕੈਦੀ ਬੰਦ ਨੇ ਜੇਲ੍ਹਾਂ ਦੇ ਵਿੱਚ, ਹਰ ਰੋਜ਼ ਕੌਣ ਮਿਲਣ ਜਾਂਦਾ ਬਾਈ? ਤਾਂ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕਾਂ ਨੇ ਕਿਹਾ, ਹਾਲੇ ਤੱਕ ਵੀ ਕਹਿ ਰਹੇ ਨੇ, ਕਹਿੰਦੇ ਜੀ ਇਹਨੂੰ ਡਿਬਰੂਗੜ੍ਹ ਦੀ ਅਸਾਮ ਦੀ ਜੇਲ੍ਹ ਦੇ ਅੰਦਰ ਸਿੱਟੋ, ਜਿੱਥੇ ਸਾਡੇ ਆਲਰੇਡੀ ਪੰਜਾਬ ਦੇ ਲੋਕ ਬੰਦ ਨੇ, ਉੱਥੇ Bikram Singh Majithia ਵੀ ਜਾਣਾ ਚਾਹੀਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।